ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਪੱਖੋਕੇ, Guru Nanak Langar Sewa Society International ਦਾ ਮੈਂ ਨਿਮਾਣਾ ਜਿਹਾ ਸੇਵਾਦਾਰ ਹਾਂ ਜੀ। ਅੱਜ ਸਾਡੇ ਦਫ਼ਤਰ ਵਿਖੇ ਪਹੁੰਚੇ ਨੇ ਜੀ ਬੀਬੀ ਬਲਵਿੰਦਰ ਕੌਰ ਜੀ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਬਲਦੇਵ ਸਿੰਘ, ਪਿੰਡ ਕਰਤਾਰਪੁਰ ਮੋਨੀਆਂ, ਜ਼ਿਲ੍ਹਾ ਪਾਤੜਾਂ ਤੋਂ। ਇਹਨਾਂ ਦੀ ਵੀਡੀਓ ਪਹਿਲਾਂ ਵੀ ਸੰਗਤ ਨਾਲ ਸਾਂਝੀ ਕੀਤੀ ਸੀ ਤੇ ਭਾਈ ਬਲਦੇਵ ਸਿੰਘ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਸਨ। ਉਸ ਸੰਘਰਸ਼ ਦੇ ਵਿੱਚ ਅ, ਪੁਲਿਸ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ। ਅੱਜ ਤੱਕ ਆਪਣਾ ਘਰ ਨਹੀਂ, ਆਪਣੀ ਛੱਤ ਨਹੀਂ, ਕਿਸੇ ਗੁਰਦੁਆਰੇ ਦੇ ਵਿੱਚ ਪਟਿਆਲੇ 'ਚ ਬੈਠੇ ਇਹ ਆਪਣਾ ਅ, ਜਿਹੜਾ ਉਹ ਟਾਈਮ ਪਾਸ ਕਰ ਰਹੇ ਆ। ਤੇ ਪਹਿਲਾਂ ਵੀ ਸੰਗਤ ਨੂੰ ਅਪੀਲ ਕੀਤੀ ਸੀ ਤੇ ਆਪ ਸਭ ਸੰਗਤਾਂ ਨੂੰ ਬੇਨਤੀ ਆ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ। ਅੱਜ ਅ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਮਨਜੀਤ ਸਿੰਘ ਗਿੱਲ ਸਾਹਿਬ ਹੁਣਾਂ ਨੇ ਸਾਨੂੰ ਕੁਝ ਸੇਵਾ ਭੇਜੀ ਸੀ ਤੇ ਉਹਨਾਂ ਦੀ ਭੇਜੀ ਸੇਵਾ ਚੋਂ ਦਸ ਹਜ਼ਾਰ ਰੁਪਈਆ ਜਿਹੜਾ ਅੱਜ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਤੇ ਸਾਧ ਸੰਗਤ ਜੀ, ਕਿਉਂਕਿ ਕੌਮ ਦਾ ਘਰ ਬਣਾਉਂਦਿਆਂ ਉਹ ਸ਼ਹੀਦ ਹੋਏ ਨੇ ਤੇ ਬੜਾ ਮੁਸ਼ਕਲ ਆ, ਆਓ ਰਲ ਮਿਲ ਕੇ ਇਹਨਾਂ ਦੇ ਸਿਰ ਦੀ ਛੱਤ ਬਣਾਈਏ। ਇਹਨਾਂ ਦਾ ਫੋਨ ਨੰਬਰ ਹੈ ਜੀ ਪਚਾਨਵੇਂ ਜ਼ੀਰੋ ਸਤਾਰਾਂ ਬਾਰਾਂ ਤਿੰਨ ਸੌ ਉਣਾਨਵੇਂ। ਇਹਨਾਂ ਦਾ ਫੋਨ ਨੰਬਰ ਜੇ, ਸਿੱਧੀ ਸੇਵਾ ਕਰਿਓ, ਡਾਇਰੈਕਟ ਕਾਲ ਕਰਿਓ। ਹਾਂਜੀ ਅ, ਬੀਬੀ ਜੀ, ਤੁਸੀਂ ਵੀ ਕਰੋ ਸੰਗਤ ਨੂੰ ਅਪੀਲ।
ਹਾਂਜੀ ਹਾਂਜੀ ਸਾਧ ਸੰਗਤ ਜੀ, ਮੇਰੀ ਤੁਹਾਡਿਆਂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ, ਮੇਰੀ ਤੁਸੀਂ ਨਾ ਮਨਜ਼ੂਰ ਕਰੋ। ਮਹਾਰਾਜ, ਮੈਂ ਤੁਹਾਡੀ ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ ਜੇ ਤੁਸੀਂ ਮੇਰੇ ਸਿਰ ਦੇ ਉੱਤੇ ਛੱਤ ਬਣਾ ਦੋਗੇ ਤਾਂ। ਮੈਂ ਬਹੁਤ ਪਰੇਸ਼ਾਨ ਆ ਇਸ ਗੱਲੋਂ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਮੇਰੀ ਸੇਵਾ ਪ੍ਰਵਾਨ ਕਰੂੰਗੀ, ਤੁਹਾਡੀ ਸੇਵਾ ਮੈਂ ਬਹੁਤ ਬਹੁਤ। ਤੁਸੀਂ ਮੇਰਾ ਮੇਰੀ ਮਦਦ ਕਰੋ, ਜ਼ਰੂਰ ਵਾਸਤੇ ਮੇਰੀ ਮਦਦ ਕਰੋ। ਮੈਂ ਆਪਣੇ ਬੱਚਿਆਂ ਨੂੰ ਆਪਣੀ ਛੱਤ ਦੇ ਥੱਲੇ ਲੈ ਕੇ ਬੈਠ ਜਾਵਾਂ। ਮੈਂ ਤੀਸਰੇ ਕੁ ਦਿਨ ਰੌਲਾ ਪਾਉਂਦੇ ਨੇ ਉਹ, ਫਿਰ ਮੈਨੂੰ ਕਹਿੰਦੇ ਨੇ ਨਿਕਲੋ ਨਿਕਲੋ, ਮੈਂ ਗੁਰਦੁਆਰਾ ਸਾਹਿਬ ਬੈਠੀ ਹਾਂ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮੈਨੂੰ ਹਿੰਮਤ ਦੇਣ, ਤੁਹਾਡੇ ਨਾਲ ਰਲ ਕੇ ਮੈਂ ਤੁਰਾਂ, ਤੁਸੀਂ ਮੇਰੇ ਨਾਲ ਰਲ ਕੇ ਤੁਰੋ। ਤੁਸੀਂ ਮੈਨੂੰ ਮੇਰੀ ਜ਼ਰੂਰ ਅਪੀਲ ਮਨਜ਼ੂਰ ਕਰੋ। ਮੈਂ ਤੁਹਾਡੇ ਅੱਗੇ ਅਰਦਾਸ ਬੇਨਤੀ ਕਰਦੀ ਹਾਂ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੈਂ ਤੁਹਾਡੀ ਬਹੁਤ ਬਹੁਤ ਧੰਨਵਾਦ ਕਰਾਂਗੀ ਤੁਹਾਡਾ ਮੈਂ। ਤੁਸੀਂ ਮੇਰੇ ਕਿਰਪਾ ਕਰੋ ਮੇਰੇ ਤੇ।
ਮਿਹਰਬਾਨੀ ਜੀ। ਸਾਧ ਸੰਗਤ ਜੀ, ਅਹ ਬੀਬੀ ਬਲਵਿੰਦਰ ਕੌਰ ਜੀ ਨੇ ਵੀ ਕਿਉਂਕਿ ਸਾਰੀ ਉਮਰ ਲੰਘ ਗਈ, ਆਪਣੀ ਛੱਤ ਨਸੀਬ ਨਹੀਂ ਹੋਈ ਤੇ ਬਹੁਤ ਸਾਰੇ ਘਰ ਬਣਾਏ ਨੇ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ। ਤੇ ਤੁਸੀਂ ਜਰੂਰ ਇਸ ਪਰਿਵਾਰ ਦੀ ਵੀ ਵੱਧ ਤੋਂ ਵੱਧ ਜਿਹੜਾ ਸਹਿਯੋਗ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ਾਇਦ ਦੁਨੀਆ ਦੇ ਕੋਨੇ 'ਚ ਕੋਈ ਬੈਠਾ ਕੋਈ ਗੁਰਮੁਖ ਪਿਆਰਾ ਅਹ ਇਕੱਲਾ ਹੀ ਘਰ ਦੀ ਸੇਵਾ ਲੈ ਜੇ ਤੇ ਜਰੂਰ ਕੋਸ਼ਿਸ਼ ਕਰਿਓ, ਬਹੁਤ ਮਿਹਰਬਾਨੀ ਹੋਏਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਤੁਹਾਡੇ ਕੋਲ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।